ਅੱਜ ਸਰਦੂਲਗੜ੍ਹ ਬਲਾਕ ਵਿਖੇ AICC ਵੱਲੋਂ ਬੜੇ ਹੀ ਸਾਡੇ ਸਤਿਕਾਰਯੋਗ ਅਨਿਲ ਚੌਧਰੀ ਜੀ, ਜਿਹੜੇ ਆਪਣੇ ਸੈਕਟਰੀ ਨੇ ਆਲ ਇੰਡੀਆ ਕਾਂਗਰਸ ਕਮੇਟੀ ਦੇ, ਜਿਹੜੇ ਪਹਿਲਾਂ ਦਿੱਲੀ ਪ੍ਰਦੇਸ਼ ਦੇ ਪ੍ਰਧਾਨ ਵੀ ਰਹੇ ਨੇ, MLA ਵੀ ਰਹੇ ਨੇ, ਉਹਨਾਂ ਨੂੰ ਅਬਜ਼ਰਵਰ ਬਣਾ ਕੇ ਇੱਥੇ ਭੇਜਿਆ, ਬਕਾਇਦਾ ਜ਼ਿਲ੍ਹਾ ਮਾਨਸਾ ਦਾ ਅਬਜ਼ਰਵਰ ਬਣਾ ਕੇ। ਅੱਜ ਉਹ ਉਸ ਤਹਿਤ ਸਰਦੂਲਗੜ੍ਹ ਬਲਾਕ ਦੇ ਬਾਰੇ ਲੋਕਾਂ ਦੀ, ਇਸ ਇਲਾਕੇ ਦੇ ਲੋਕਾਂ ਦੀ, ਵੋਟਰਾਂ ਦੀ ਆਪਣੀ ਰਾਏ ਲੈਣ ਆਏ ਨੇ ਵੀ ਕਿਹਨੂੰ ਜ਼ਿਲ੍ਹਾ ਪ੍ਰਧਾਨ ਹੋਣਾ ਚਾਹੀਦਾ ਹੈ, ਕਿਹੜਾ ਯੋਗ ਵਿਅਕਤੀ ਹੈ ਜਿਹੜਾ ਕਾਂਗਰਸ ਪਾਰਟੀ ਨੂੰ ਮਜ਼ਬੂਤ ਕਰ ਸਕਦਾ ਹੈ।
ਪਿੱਛੇ ਚਰਚਾ ਦੇ ਵਿੱਚ ਇਹ ਵੀ ਸੁਣਨ ਦੇ ਵਿੱਚ ਆਇਆ ਵੀ ਇਹਨਾਂ ਚੋਣਾਂ ਦੇ ਨਾਲ ਕਿਤੇ ਨਾ ਕਿਤੇ ਧੜਾਬੰਦੀ ਜਿਹੜੀ ਕਾਂਗਰਸ ਪਾਰਟੀ ਦੇ ਵਿੱਚ ਪੈਦਾ ਹੋ ਰਹੀ ਹੈ।
ਨਹੀਂ, ਧੜਾਬੰਦੀ ਨਹੀਂ, ਇਹ ਤਾਂ ਇੱਕ ਡੈਮੋਕ੍ਰੈਟਿਕ ਸਿਸਟਮ ਹੈ। ਇਹਦੇ ਵਿੱਚ ਲੋਕ ਸਮਗਾ, ਲੋਕ ਸ਼ਕਤੀ ਉੱਭਰ ਕੇ ਆਉਂਦੀ ਹੈ, ਲੋਕਾਂ ਨੂੰ ਆਪਣੇ ਅਧਿਕਾਰਾਂ ਦਾ ਪਤਾ ਲੱਗਦਾ ਹੈ। ਨਾਲੇ ਚੁਣਿਆ ਹੋਇਆ ਵਿਅਕਤੀ ਕਿਸੇ ਭੇਦਭਾਵ ਦੇ ਵਿੱਚ ਹੇਠ ਨਹੀਂ। ਉਹ ਪਹਿਲਾਂ ਕਾਂਗਰਸ ਪਾਰਟੀ ਉੱਤੋਂ ਨੋਮੀਨੇਟ ਕਰਕੇ ਭੇਜ ਦਿੰਦੀ ਸੀ, ਅਪਾਇੰਟ ਕਰਕੇ, ਪਰ ਹੁਣ ਜਿਹੜਾ ਉਹਨਾਂ ਨੇ ਆਹ VOTING ਵਾਲਾ ਸਿਸਟਮ ਕੀਤਾ ਹੈਗਾ, ਠੀਕ ਹੈ, ਥੋੜ੍ਹਾ ਬਹੁਤ ਇਹ ਜ਼ਰੂਰ ਹੋ ਜਾਂਦਾ ਉਮੀਦਵਾਰਾਂ ਕਰਕੇ, ਪਰ ਸਹੀ ਜਿਹੜਾ ਯੋਗ ਵਿਅਕਤੀ ਹੀ ਇੱਥੇ ਪ੍ਰਧਾਨ ਬਣਦਾ ਹੈ।
ਅੱਜ ਜੀ ਜੋ ਸਾਡੇ ਪਿਛਲੇ ਜੋ ਹੈਦਰਾਬਾਦ ਵਿਖੇ ਸ਼ਿਵਰ ਹੋਇਆ ਗਾ, ਚਿੰਤਨ ਸ਼ਿਵਰ, ਉਹਦੇ ਵਿੱਚ ਕਾਂਗਰਸ ਪਾਰਟੀ ਵੱਲੋਂ AICC ਦੇ ਪ੍ਰਧਾਨ ਮੱਲਿਕਾਰਜੁਨ ਖੜਗੇ ਜੀ ਵੱਲੋਂ ਤੇ ਸਾਡੇ LOP Rahul Gandhi ਜੀ ਵੱਲੋਂ ਸੰਗਠਨ ਸਿਰਜਣ ਅਭਿਆਨ ਦੇ ਤਹਿਤ ਅੱਜ ਸਰਦੂਲਗੜ੍ਹ ਵਿਖੇ ਅਸੀਂ ਬਲਾਕ ਪੱਧਰੀ ਮੀਟਿੰਗ ਕਰ ਰਹੇ ਹਾਂ, ਜਿਹਦੇ ਵਿੱਚ ਸਾਡੇ ਸੀਨੀਅਰ ਲੀਡਰ ਸਾਹਿਬਾਨ, ਸਾਡੇ ਵਰਕਰ ਸਾਹਿਬਾਨ, ਜ਼ਿਲ੍ਹਾ ਪ੍ਰੀਸ਼ਦ ਮੈਂਬਰ, ਬਲਾਕ ਸੰਮਤੀ ਮੈਂਬਰ, ਸਰਪੰਚ ਤੇ ਸਾਡੇ ਜ਼ਿਲ੍ਹਾ ਕਮੇਟੀ ਦੇ ਮੈਂਬਰ ਉਹ ਸਾਰੇ ਮੌਜੂਦ ਨੇ, ਮੰਡਲ ਕਮੇਟੀਆਂ ਮੌਜੂਦ ਨੇ। ਉਹ ਸਾਡੇ ਬਹੁਤ ਹੀ ਸਤਿਕਾਰਯੋਗ AICC observer Anil Chaudhary ਇੱਥੇ ਪਹੁੰਚੇ ਨੇ, ਉਹਨਾਂ ਦੇ ਨਾਲ ਵਨ ਔਨ ਵਨ ਕਰਕੇ ਮੀਟਿੰਗ ਕਰ ਰਹੇ ਨੇ ਤੇ ਆਪਦੇ ਆਪਦੇ ਵਿਚਾਰ ਪ੍ਰਗਟ ਕਰ ਰਹੇ ਨੇ। ਉਹ ਜਿਨ੍ਹਾਂ ਨੂੰ ਚਾਹੁੰਦੇ ਨੇ ਜ਼ਿਲ੍ਹਾ ਪ੍ਰਧਾਨ ਬਣਾਉਣਾ, ਉਹਦੇ ਵਾਸਤੇ ਆਪਦੇ ਇਕੱਲੇ ਨੂੰ ਇੱਕ ਮਿਲ ਰਹੇ ਨੇ ਤੇ ਕਾਂਗਰਸ ਪਾਰਟੀ ਕਿਵੇਂ ਇੱਕ ਤਰੱਕੀ ਦੇ ਰਾਹ ਤੇ ਉਹਨੂੰ ਲੈ ਕੇ ਜਾਣਾ, ਉਹ ਪੁੱਛਣਗੇ ਆਪਦੇ ਵਰਕਰਾਂ ਤੋਂ। ਮੈਂ ਵਰਕਰਾਂ ਨੂੰ ਵੀ ਬੇਨਤੀ ਕਰਦਾ, ਕਾਂਗਰਸ ਪਾਰਟੀ ਨੂੰ ਤਕੜਾ ਕਰਨ ਵਾਸਤੇ ਆਪਾਂ ਰਾਏ ਦਈਏ ਤਾਂ ਕਿ ਆਉਣ ਵਾਲੇ ਵੋਟਾਂ ਦੇ ਵਿੱਚ ਕਾਂਗਰਸ ਪਾਰਟੀ ਤਕੜੀ ਹੋਵੇ, ਆਪਣੀ ਸਰਕਾਰ ਬਣੇ। ਤੇ ਜਿਹੜੇ ਪਿਛਲੇ ਲੰਬੇ ਸਮੇਂ ਤੋਂ ਵਰਕਰ ਕੰਮ ਕਰ ਰਹੇ ਨੇ, ਖਾਸ ਕਰਕੇ ਵਰਕਰ, ਕਿਉਂਕਿ ਲੀਡਰ ਘੱਟ ਕੰਮ ਕਰਦੇ ਨੇ, ਵਰਕਰ ਜ਼ਿਆਦਾ ਕੰਮ ਕਰਦੇ ਨੇ, ਮੇਰੀ ਸਮਝ ਨਾਲ ਵਰਕਰਾਂ ਦਾ ਮੁੱਲ ਪਵੇ, ਨਾ ਕਿ ਦੋਗਲੇ ਬੰਦਿਆਂ ਦਾ ਮੁੱਲ ਪਵੇ। ਤੇ ਇਸ ਕਰਕੇ ਅੱਜ ਅਸੀਂ ਸਰਦੂਲਗੜ੍ਹ ਵਿਖੇ, ਸ਼ਾਮ ਨੂੰ ਝਰੀਰ ਵਿਖੇ, ਕੱਲ੍ਹ ਅਸੀਂ ਬੁਢਲਾਡਾ ਸੀ, 2 ਦਿਨ ਨੂੰ ਅਸੀਂ ਮਾਨਸਾ ਪ੍ਰੋਗਰਾਮ ਰੱਖ ਰਹੇ ਹਾਂ। ਸਾਰੇ ਜ਼ਿਲ੍ਹੇ ਦੇ ਬਲਾਕ, 8-8 ਬਲਾਕਾਂ ਦੇ ਵਿੱਚ ਅਸੀਂ ਮੀਟਿੰਗਾਂ ਕਰ ਰਹੇ ਹਾਂ।
ਸਹੀ ਸੀ ਤੇ ਹੁਣ ਵਾਲੀ ਪ੍ਰਕਿਰਿਆ ਜਿਸ ਤਰ੍ਹਾਂ ਇਕੱਠੇ ਕਰਕੇ ਇਹਨਾਂ ਧੜੇਬੰਦੀ ਕੋਈ ਪੈਦਾ ਹੁੰਦੀ ਹੈ ਜੀ?
ਨਹੀਂ, ਧੱਕੇਬਾਜ਼ੀ ਤੁਸੀਂ ਦੇਖੋ, ਕੋਈ ਧੱਕਾਬਾਜ਼ੀ ਨਹੀਂ। ਬਲਾਕ ਪ੍ਰਧਾਨ
ਧੜੇਬੰਦੀ ਕੋਈ ਪੈਦਾ ਹੁੰਦੀ ਹੈ।
ਧੜਾਬੰਦੀ
ਨਹੀਂ, ਕੋਈ ਧੜਾਬੰਦੀ ਨਹੀਂ। ਦੇਖੋ, ਪਹਿਲਾਂ ਤਾਂ ਸਿਫਾਰਸ਼ ਨਾਲ ਜ਼ਿਲ੍ਹਾ ਪ੍ਰਧਾਨ ਬਣਦਾ। ਮੈਂ ਹੁਣ ਮੌਜੂਦਾ ਜ਼ਿਲ੍ਹਾ ਪ੍ਰਧਾਨ ਹਾਂ। ਪਹਿਲਾਂ ਚਾਹੇ ਜ਼ਿਲ੍ਹਾ ਆਪਣਾ ਜੋ ਕਿ ਪੰਜਾਬ ਪ੍ਰਧਾਨ ਜਾਂ ਕੋਈ ਸੀਨੀਅਰ ਲੀਡਰਸ਼ਿਪ ਆਪਦਾ ਜ਼ਿਲ੍ਹਾ ਪ੍ਰਧਾਨ ਬਣਾ ਲੈਂਦੀ ਸੀ, ਪਰ ਹੁਣ ਜ਼ਿਲ੍ਹਾ ਪ੍ਰਧਾਨ ਉਹ ਚੁਣ ਕੇ ਆਊਗਾ ਜਿਹਨੂੰ ਲੋਕ ਜਾਂ ਵਰਕਰ ਚਾਹਣਗੇ ਜਾਂ ਲੋਕਲ ਲੀਡਰ ਚਾਹਣਗੇ। ਤੇ ਇਹਦੇ ਨਾਲ ਜਿਹੜਾ ਵੀ ਜ਼ਿਲ੍ਹਾ ਪ੍ਰਧਾਨ ਬਣੂਗਾ, ਉਹਦੀ ਇੱਕ ਰਿਸਪੌਂਸਿਬਿਲਟੀ ਹੋਊਗੀ, ਉਹਨੂੰ ਡਰ ਹੋਊਗਾ ਵੀ ਅਗਲੇ 3 ਸਾਲਾਂ ਨੂੰ ਯਾਰ ਫੇਰ ਮੈਨੂੰ ਪੁੱਛਿਆ ਜਾਊਗਾ ਵੀ ਇਹਨੇ ਕੰਮ ਕੀਤਾ ਹੀ ਨਹੀਂ ਕੀਤਾ। ਕੋਈ ਡੰਮੀ ਜ਼ਿਲ੍ਹਾ ਪ੍ਰਧਾਨ ਨਹੀਂ ਬਣਨਾ। ਜਿਹੜੇ ਜ਼ਿਲ੍ਹਾ ਪ੍ਰਧਾਨ ਕੰਮ ਕਰਨਗੇ, ਉਹੀ ਸਿਰਫ ਬੰਦੇ ਨੌਜਵਾਨ ਜਾਂ ਲੀਡਰ ਮੂਹਰੇ ਆਉਣਗੇ, ਜਿਹੜੇ ਲੋਕਾਂ ਲਈ ਤੇ ਕਾਂਗਰਸ ਪਾਰਟੀ ਲਈ ਤੇ ਕਾਂਗਰਸ ਵਰਕਰ ਲਈ ਕੰਮ ਕਰਨਗੇ।
ਮੇਰਾ ਨਾਂ ਜੀ ਅਵਤਾਰ ਸਿੰਘ ਗੋਨਿਆਣਾ। ਮੈਨੂੰ ਸਟੇਟ ਵੱਲੋਂ ਪੀਪੀਸੀਸੀ ਵੱਲੋਂ ਅਬਜ਼ਰਵਰ ਲਾਇਆ ਗਿਆ। ਹਰ ਜ਼ਿਲ੍ਹੇ ਦੇ ਵਿੱਚ ਜਿਹੜਾ ਕਾਂਗਰਸ ਦਾ ਅਭਿਆਨ ਚਲਾਇਆ ਇਹ, ਉਹਦੇ ਵਿੱਚ ਹਰ ਮਤਲਬ ਡਿਸਟ੍ਰਿਕਟ ਦੇ ਵਿੱਚ ਲਾਏ ਪਏ ਪੰਜਾਬ ਦੇ ਵਿੱਚੋਂ ਤਿੰਨ ਪ੍ਰਧਾਨ, ਤਿੰਨ ਅਬਜ਼ਰਵਰ ਔਰ ਇੱਕ ਇੱਕ ਅਬਜ਼ਰਵਰ ਲਾਇਆ AICC ਵੱਲੋਂ, ਜਿਹੜੇ ਸਾਡੇ ਅਨਿਲ ਚੌਧਰੀ ਜੀ ਦਿੱਲੀ ਕਾਂਗਰਸ ਕਮੇਟੀ ਦੇ ਪ੍ਰਧਾਨ ਨੇ, ਉਹ ਸਾਡੇ ਨਾਲ ਆਏ ਹੋਏ ਹੈ। ਔਰ ਅੱਜ ਇੱਥੇ ਹਰ ਇੱਕ ਵਰਕਰ ਦੀ ਰਾਏ ਲੈ ਕੇ ਜਿਹੜਾ ਜ਼ਿਲ੍ਹਿਆਂ ਦੇ ਪ੍ਰਧਾਨ ਲਾਏ ਜਾ ਰਹੇ ਕਾਂਗਰਸ ਵੱਲੋਂ, ਤੇ ਉਹ ਇਕੱਲੇ ਇਕੱਲੇ ਵਰਕਰ ਦੀ ਰਾਏ ਲੈਣੀ ਹੈ। ਉਹ ਹੁਣ ਅਸੀਂ ਇੱਥੇ ਸਰਦੂਲਗੜ੍ਹ ਬਲਾਕ ਦੇ ਵਿੱਚ ਬੈਠੇ ਹਾਂ। ਹੁਣ ਇਸ ਤੋਂ ਬਾਅਦ ਅਸੀਂ ਝੁਨੀਰ ਜਾਵਾਂਗੇ। ਕੱਲ੍ਹ ਸਾਰਾ ਦਿਨ ਬੋਹਾ ਤੇ ਬੁਢਲਾਡਾ ਦੇ ਵਿੱਚ ਸੀਗੇ, ਤੇ ਇਸ ਤੋਂ ਬਾਅਦ ਸ਼ਾਇਦ 26 ਤਰੀਕ ਤੱਕ ਆ ਕੇ ਮਾਨਸਾ ਦੇ ਵਿੱਚ, ਤੇ ਜਿਹੜੇ ਬੰਦੇ ਰਹਿ ਗਏ ਸਾਰੇ ਜ਼ਿਲ੍ਹੇ ਦੇ ਵਿੱਚ, ਉਹਨਾਂ ਨੂੰ ਦੁਬਾਰੇ ਅਬਜ਼ਰਵਰ ਸਾਹਿਬ ਮਿਲਣਗੇ ਜੀ।
ਵਿਰੋਧੀਆਂ ਵੱਲੋਂ ਤੰਜ ਕਸੇ ਜਾ ਰਹੇ ਆ ਕਿ ਜਿਹੜੀ ਇਹ ਚੋਣ ਕਾਂਗਰਸ ਦੀ ਹੈਗੀ ਆ, ਤੇ ਇਹ ਕਹਿੰਦੇ ਵੀ ਸਰਕਾਰ ਆਉਣੀ ਜਾਂ ਨਾ ਆਉਣੀ 2027 ਦੇ ਵਿੱਚ ਗੱਲ ਵੱਖ ਆ, ਉਸ ਤੋਂ ਪਹਿਲਾਂ ਹੀ ਕਹਿੰਦੇ ਦਫਾੜ ਹੋ ਜਾਣਗੇ ਇਹ ਚੋਣਾਂ ਨਾਲ।
ਦੇਖੋ ਜੀ, ਉਹ ਵਿਰੋਧੀਆਂ ਦਾ ਕਹਿਣ ਦਾ ਹੱਕ ਬਣਦਾ ਹੈ, ਪਰ ਜਿਹੜੀ ਗੱਲ ਹੈਗੀ ਹੈ, ਰਾਹੁਲ ਜੀ ਦਾ ਇੱਕੋ ਹੀ ਇੱਕ ਸੰਦੇਸ਼ ਹੈ ਕਿ ਇੱਥੇ ਕੋਈ ਡਿਕਟੇਟਰਸ਼ਿਪ ਨਹੀਂ ਹੈਗੀ ਪਾਰਟੀ ਦੇ ਵਿੱਚ। ਉਹ ਚਾਹੁੰਦੇ ਹੈ ਵੀ ਵਰਕਰਾਂ ਆਪਦੀ ਆਪ ਚੁਣਨ ਵੀ ਉਹਨਾਂ ਨੂੰ ਪ੍ਰਧਾਨ ਕਿਹੜਾ ਠੀਕ ਲੱਗਦਾ ਹੈ। ਉਹਨਾਂ ਨੇ ਹੁਣ ਇੰਨੀ ਵਰਕਰਾਂ ਨੂੰ ਇੰਨੀ ਪਾਵਰ ਦਿੱਤੀ ਹੈ, ਬਿਲਕੁਲ ਅਸਲ ਲੋਕਤੰਤਰ ਹੈ ਇਹ, ਵੀ ਤੁਸੀਂ ਖੁਦ ਚੁਣੋ ਤੁਹਾਡੇ ਜ਼ਿਲ੍ਹੇ ਨੂੰ ਕੌਣ ਬੰਦਾ ਵਧੀਆ ਚਲਾ ਸਕਦਾ ਹੈ। ਠੀਕ ਹੈ, ਨਾਰਾਜ਼ਗੀ ਹੋਣੀ ਵਾਜਬ ਹੈ, ਕਿਉਂਕਿ ਜੇ ਗਰੁੱਪਬਾਜ਼ੀ ਦੇ ਵਿੱਚ ਵਰਕਰਾਂ ਜਾਂ ਲੀਡਰਾਂ 'ਚ ਪ੍ਰੋਬਲਮ ਆਉਂਦੀ ਹੈ, ਇਹ ਮੇਰੇ ਖਿਆਲ 'ਚ ਉਹਨਾਂ ਨੂੰ ਕਿਤੇ ਨਾ ਕਿਤੇ ਸਮਝਣਾ ਚਾਹੀਦਾ ਹੈ ਵੀ ਅਸੀਂ ਜੇ ਕਾਂਗਰਸ ਨੂੰ ਪਿਆਰ ਕਰਦੇ ਹਾਂ, ਕਾਂਗਰਸ ਦੇ ਲੀਡਰ ਨੂੰ ਪਿਆਰ ਕਰਦੇ ਹਾਂ, ਕਾਂਗਰਸ ਦੇ ਅਸੂਲਾਂ ਨੂੰ ਪਿਆਰ ਕਰਦੇ ਹਾਂ, ਤਾਂ ਸਾਨੂੰ ਇਹ ਛੋਟੀਆਂ ਗੱਲਾਂ ਛੱਡ ਕੇ ਤੇ ਸਾਨੂੰ ਇਸ ਦੇ ਵਿੱਚ ਕਾਬਲ ਬੰਦਿਆਂ ਨੂੰ ਚੁਣਨਾ ਚਾਹੀਦਾ ਹੈ। ਜੇ ਅਸੀਂ ਦੇਖੋ, ਜੇ ਅਸੀਂ ਮਤਲਬ ਆਪਦੀਆਂ ਢਵਿਆਂ ਦੇ ਹਿਸਾਬ ਨਾਲ, ਆਪਦੇ ਰੁੱਖ ਦੇ ਹਿਸਾਬ ਨਾਲ ਅਸੀਂ ਇਹੋ ਜਿਹੇ ਬੰਦੇ ਪ੍ਰਧਾਨ ਬਣਾ ਲਾਂਗੇ ਜਿਹੜੇ ਪਾਰਟੀ ਨੂੰ ਲੈ ਕੇ ਅੱਗੇ ਨਹੀਂ ਚੱਲਣਗੇ, ਤਾਂ ਅਸੀਂ ਉਸ ਨੁਕਸਾਨ ਦੇ ਖੁਦ ਜ਼ਿੰਮੇਵਾਰ ਹੋਵਾਂਗੇ ਜਿਹੜੇ ਅਸੀਂ ਅੱਗੇ ਵੱਡੇ ਲੀਡਰਾਂ ਨੂੰ ਲਾਂਭੇ ਦਿੰਨੇ ਆ ਵੀ ਇਹ ਫਲਾਨਾ ਬੰਦਾ ਪ੍ਰਧਾਨ ਉੱਪਰੋਂ ਲੱਗ ਕੇ ਆ ਗਿਆ, ਉੱਪਰੋਂ ਥੋਪਤਾ। ਤੇ ਇਸ ਕਰਕੇ ਹੁਣ ਇਹ ਰਾਹੁਲ ਗਾਂਧੀ ਜੀ ਨੇ ਇਹ ਗੱਲ ਵੀ ਖਤਮ ਕਰਤੀ, ਕਹਿੰਦੇ ਤੁਸੀਂ ਆਪਦੇ ਪ੍ਰਧਾਨ ਆਪ ਚੁਣੋ। ਦੇਖੋ, ਅਬਜ਼ਰਵਰ ਸਾਹਿਬ ਆਏ ਹੈ, ਬੜਾ ਫਰੰਟ ਇਹਨਾਂ ਨੇ ਇਹ ਗੱਲ ਕਹੀ ਹੈ ਕਿ ਸਾਰੇ ਸੈੱਲਾਂ ਨੂੰ, ਸਾਰੇ ਸੀਨੀਅਰ ਕਾਂਗਰਸੀਆਂ ਨੂੰ, ਯੂਥ ਕਾਂਗਰਸ ਨੂੰ, ਮਹਿਲਾ ਵਿੰਗ ਨੂੰ, ਇੰਟਕ ਵਾਲਿਆਂ ਨੂੰ, ਸੇਵਾ ਦਲ ਨੂੰ, ਸਾਰਿਆਂ ਨੂੰ ਪਹਿਲਾਂ ਰਾਏ ਲਈ ਗਈ ਹੈ। ਉਸ ਤੋਂ ਬਾਅਦ ਪਿੰਡਾਂ ਦੇ ਵਿੱਚ ਜਿਹੜੇ ਕਾਂਗਰਸ ਨੂੰ ਪਿਆਰ ਕਰਨ ਵਾਲੇ ਬੰਦੇ ਆ, ਲਿਸਟ ਬਣਾ ਕੇ ਕੋਈ ਬੰਦਾ ਮਿਲ ਸਕਦਾ ਤੇ ਆਪਦੀ ਰਾਏ ਦੇ ਸਕਦਾ ਜੀ। ਹਾਂ, ਉਹਦੇ 'ਚ ਕਈ ਵਾਰੀ ਇਹ ਹੋ ਜਾਂਦਾ ਵੀ ਕੁਝ ਬੰਦੇ ਕੋਸ਼ਿਸ਼ ਕਰਦੇ ਆ, ਸ਼ਾਇਦ ਇਹ ਕੋਈ ਮੈਨ ਪਾਵਰ ਨਹੀਂ, ਕੋਈ ਵੋਟ ਪਰਚੀ ਵੀ ਨਹੀਂ ਹੈਗੀ, ਇੱਕ ਰਾਏ ਹੈ ਲੋਕਾਂ ਦੀ।
ਜਦੋਂ ਇਹ ਰਾਏ ਸਾਰੀ ਬਣ ਕੇ ਰਿਪੋਰਟ ਜਾਊਗੀ ਦਿੱਲੀ, ਤਾਂ ਉੱਥੇ ਸਾਡੇ ਪੰਜਾਬ ਦੇ ਪ੍ਰਧਾਨ ਰਾਜਾ ਵੜਿੰਗ ਜੀ ਔਰ ਸੀਐਲਪੀ ਨੇਤਾ ਪ੍ਰਤਾਪ ਸਿੰਘ ਬਾਜਵਾ ਜੀ ਬੈਠਣਗੇ ਔਰ ਆਲ ਜਿਹੜਾ ਫਾਈਨਲ ਹੋਣਾ ਉਹ ਸਾਰਾ ਬੈਠ ਕੇ AICC ਦੇ ਵਿੱਚ ਉੱਥੋਂ ਦੇ ਆਬਜ਼ਰਵਰ ਲੱਗਿਆ ਫਾਈਨਲ ਕਰਨਗੇ ਜ਼ਿਲ੍ਹਿਆਂ ਦੇ ਵਿੱਚ।